ਅਕਾਲ ਪਿਆਰੇ ਦੋਸਤੋ, ਪਿਆਰ ਭਰੀ ਫਤਿਹ ਕਬੂਲ ਕਰੇ। ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ ਚੈਨਲ ਵਿੱਚ ਸਵਾਗਤ ਹੈ। ਤੁਸੀਂ ਜੁੜ ਗਏ ਹੋ ਤੀਰਥ ਵਰਲਡ ਦੇ ਨਾਲ ਤੇ ਅੱਜ ਆਪਾਂ ਗੱਲ ਕਰਾਂਗੇ ਕਿ ਕੱਲ 1 ਜੂਨ ਦਾ ਦਿਨ ਸੀ, ਵੋਟਾਂ ਪਈਆਂ ਪ੍ਰਧਾਨ ਮੰਤਰੀ ਦੇ ਅਹੁਦੇ ਲਈ ਤੇ ਹੁਣ 4 ਤਰੀਕ ਨੂੰ ਦੇਖਣਾ ਪਊਗਾ ਕੀ ਬਦਲਾਅ ਹੁੰਦਾ ਤੇ ਕੀ ਬਦਲਾਅ ਆਉਂਦੇ ਨੇ। ਤੇ ਪਰ ਇੱਕ ਇਸ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਨਾਲ ਸਾਹਮਣੇ ਆਏ ਬੇਅੰਤ ਸਿੰਘ ਦਾ ਪੁੱਤਰ ਸਰਦਾਰ ਸਰਬਜੀਤ ਸਿੰਘ, ਜਿਨ੍ਹਾਂ ਨੇ ਇੰਦਰਾ ਗਾਂਧੀ ਨੂੰ ਸੋਧਾ ਲਾਇਆ ਸੀ, ਉਹਨਾਂ ਦਾ ਸੁਪੁੱਤਰ ਫਰੀਦਕੋਟ ਤੋਂ ਇਲੈਕਸ਼ਨ 'ਚ ਖੜੇ ਹੋਏ, ਜਿਨ੍ਹਾਂ ਦਾ ਚੋਣ ਨਿਸ਼ਾਨ ਗੰਨਾ ਸੀ, ਕਿਸਾਨ ਦੇ ਮੋਢੇ ਤੇ ਗੰਨਾ ਸੀ। ਤੇ ਇੱਕ ਹੋਰ ਹੀ ਇਤਿਹਾਸ ਇਸ ਨਾਲ ਜੁੜਿਆ ਕਿ ਰਸ਼ਪਾਲ ਸਿੰਘ ਸੰਧੜਾ ਦਾ ਬੇਟਾ ਅੰਮ੍ਰਿਤਪਾਲ ਸਿੰਘ ਸੰਧੜਾ ਵੀ ਇਲੈਕਸ਼ਨ 'ਚ ਖੜੇ ਹੋਏ, ਜਿਨ੍ਹਾਂ ਦਾ ਚੋਣ ਨਿਸ਼ਾਨ ਬਾਲਟੀ ਸੀ, ਜੋ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਵੱਲੋਂ ਖੜੇ ਹੋਏ ਸੀ ਤੇ ਮਾਨ ਸਰਕਾਰ, ਸਿਮਰਨਜੀਤ ਮਾਨ ਦੀ ਸਪੋਰਟ ਤੋਂ ਉਹਨਾਂ ਨੂੰ ਇਲੈਕਸ਼ਨ ਲੜਾਈ ਗਈ। ਤੇ ਹੁਣ ਰਸ਼ਪਾਲ ਸਿੰਘ ਸੰਧੜਾ ਕੌਣ ਸੀ ਤੇ ਉਹਦਾ ਕੌਮ ਲਈ ਕੀ ਸਹਿਯੋਗ ਸੀ, ਤੇ ਅੱਜ ਆਪਾਂ ਜਾਣਾਂਗੇ ਰਸ਼ਪਾਲ ਸਿੰਘ ਸੰਧੜਾ ਬਾਰੇ। ਸੁਣੋ ਇਹ ਵੀਡੀਓ, ਫਿਰ ਆਪਾਂ ਗੱਲ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਤਿਹਾਸ ਹਮੇਸ਼ਾ ਹੀ ਆਪਣੇ ਆਪ ਨੂੰ ਦੁਹਰਾਉਂਦਾ ਆਇਆ, ਚਾਹੇ ਇਤਿਹਾਸ ਵਫਾਦਾਰੀਆਂ ਦਾ ਹੋਵੇ ਤੇ ਚਾਹੇ ਬੇਵਫਾਈਆਂ ਦਾ ਹੋਵੇ, ਚਾਹੇ ਕੁਰਬਾਨੀਆਂ ਦਾ ਹੋਵੇ ਤੇ ਚਾਹੇ ਗਦਾਰੀਆਂ ਦਾ ਹੋਵੇ। ਅਗਰ ਸਿੱਖ ਇਤਿਹਾਸ ਦੀ ਗੱਲ ਕਰੀਏ ਤਾਂ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਬਹੁਤ ਹੀ ਅਹਿਮ ਸਥਾਨ ਰੱਖਦੀ ਆ, ਕਿਉਂਕਿ ਬਾਬਾ ਬੰਦਾ ਸਿੰਘ ਜੀ ਬਹਾਦਰ ਨੂੰ ਜ਼ਾਲਮ ਮੁਗਲੀਆ ਹਕੂਮਤ ਨੇ ਕੋਹ ਕੋਹ ਕੇ ਸ਼ਹੀਦ ਕੀਤਾ ਔਰ ਉਸੇ ਹੀ ਸ਼ਹਾਦਤ ਨੂੰ ਵਰਤਮਾਨ ਸਮੇਂ ਦੇ ਵਿੱਚ ਰੂਪਮਾਨ ਕੀਤਾ ਸਾਡੇ ਸਤਿਕਾਰਯੋਗ ਵੀਰਾਂ ਨੇ, ਜਿਨ੍ਹਾਂ ਦੇ ਵਿੱਚ ਸ਼ਾਮਲ ਹੈ ਭਿੰਡਰਾਂਵਾਲਾ ਟਾਈਗਰ ਫੋਰਸ ਦਾ ਮੁਖੀ ਸ਼ਹੀਦ ਭਾਈ ਰਸ਼ਪਾਲ ਸਿੰਘ ਸੰਧੜਾ। ਭਾਈ ਰਸ਼ਪਾਲ ਸਿੰਘ ਦਾ ਜਨਮ ਸਰਦਾਰ ਰਣਜੀਤ ਸਿੰਘ ਦੇ ਘਰੇ ਮਾਤਾ ਗੁਰਮੇਜ ਕੌਰ ਦੀ ਕੁੱਖੋਂ 12 ਮਾਰਚ 1965 ਵਾਲੇ ਦਿਨ ਪਿੰਡ ਸੰਧੜਾ ਵਿਖੇ ਹੋਇਆ ਸੀ। ਔਰ ਭਾਈ ਰਸ਼ਪਾਲ ਸਿੰਘ ਨੇ ਆਪਣੀ ਮੁੱਢਲੀ ਵਿੱਦਿਆ ਸੰਧੜਾ ਦੇ ਸਕੂਲ ਤੋਂ ਪ੍ਰਾਪਤ ਕੀਤੀ ਅਤੇ 12ਵੀਂ ਤੱਕ ਦੀ ਪੜ੍ਹਾਈ ਚਲੌਨੀ ਤੋਂ ਸੰਪੂਰਨ ਕੀਤੀ। ਔਰ 12 ਜਮਾਤਾਂ ਪਾਸ ਕਰਨ ਤੋਂ ਬਾਅਦ ਭਾਈ ਰਸ਼ਪਾਲ ਸਿੰਘ ਨੇ ਅੱਗੇ ਪੜ੍ਹਨਾ ਛੱਡ ਦਿੱਤਾ ਅਤੇ ਖੇਤੀਬਾੜੀ ਦੇ ਵਿੱਚ ਆਪਣੇ ਪਿਤਾ ਦਾ ਹੱਥ ਵਟਾਉਣਾ ਆਰੰਭ ਕਰ ਦਿੱਤਾ।
ਸੋ ਥੋੜੇ ਸਮੇਂ ਬਾਅਦ ਹੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਤੇ ਭਾਰਤੀ ਫੌਜ ਹਮਲਾ ਕਰ ਦਿੰਦੀ ਆ। ਟੈਂਕਾਂ ਤੇ ਤੋਪਾਂ ਨਾਲ ਲੈਸ ਹੋਈ ਭਾਰਤੀ ਫੌਜ ਨੇ ਦੁਨੀਆ ਭਰ ਦੇ ਕਾਨੂੰਨਾਂ ਨੂੰ ਛਿੱਕੇ ਤੇ ਟੰਗਦਿਆਂ ਉੱਥੇ ਇੰਨਾ ਕਹਿਰ ਮਚਾਇਆ, ਇੰਨਾ ਜ਼ੁਲਮ ਕੀਤਾ ਕਿ ਪੁਰਾਤਨ ਇਤਿਹਾਸ ਦੇ ਵਿੱਚ ਜੋ ਜ਼ੁਲਮ ਹੋਏ ਸਨ, ਉਹਨਾਂ ਨੂੰ ਵੀ ਮਾਤ ਪਾ ਦਿੱਤੀ। ਸੋ 20ਵੀਂ ਸਦੀ ਦੇ ਮਹਾਨ ਜਰਨੈਲ ਅਤੇ ਦਮਦਮੀ ਟਕਸਾਲ ਦੇ ਮੁਖੀ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਭਾਈ ਅਮਰੀਕ ਸਿੰਘ ਜੀ, ਜਨਰਲ ਸ਼ਬੇਗ ਸਿੰਘ ਜੀ, ਬਾਬਾ ਠਾਰਾ ਸਿੰਘ ਜੀ ਸ਼ਹੀਦ ਹੋ ਗਏ। ਹਜ਼ਾਰਾਂ ਸਿੱਖ ਸੰਗਤਾਂ ਨਿਰਦੋਸ਼ ਵੀ ਸ਼ਹੀਦ ਕਰ ਦਿੱਤੀਆਂ। ਜਿੱਥੇ ਸਾਡੇ ਜੁਝਾਰੂ ਭਰਾ ਸ਼ਹੀਦ ਹੋਏ, ਉੱਥੇ ਨਿਰਦੋਸ਼ ਜੋ ਨਤਮਸਤਕ ਹੋਣ ਵਾਸਤੇ ਦਰਬਾਰ ਸਾਹਿਬ ਗਏ ਸਨ, ਪੁਲਿਸ ਨੇ ਉਹਨਾਂ ਨੂੰ ਵੀ ਸ਼ਹੀਦ ਕੀਤਾ। ਇਸ ਹਮਲੇ ਤੋਂ ਬਾਅਦ ਸਿੱਖ ਨੌਜਵਾਨਾਂ ਨੇ ਆਜ਼ਾਦ ਸਿੱਖ ਰਾਜ ਖਾਲਿਸਤਾਨ ਨੂੰ ਆਪਣਾ ਨਿਸ਼ਾਨਾ ਮਿੱਥ ਕੇ ਸੰਘਰਸ਼ ਆਰੰਭ ਕੀਤਾ, ਕਿਉਂਕਿ ਇਹ ਬਚਨ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਸਨ ਕਿ ਅਗਰ ਭਾਰਤ ਸਰਕਾਰ ਨੇ ਕਿਸੇ ਵੀ ਫੋਰਸ ਦੇ ਰੂਪ ਵਿੱਚ ਦਰਬਾਰ ਸਾਹਿਬ ਤੇ ਹਮਲਾ ਕੀਤਾ ਤਾਂ ਖਾਲਿਸਤਾਨ ਦੀ ਨੀਂਹ ਰੱਖੀ ਜਾਵੇਗੀ ਅਤੇ ਕੌਮ ਐਲਾਨੀਆ ਤੌਰ ਤੇ ਖਾਲਿਸਤਾਨ ਦੀ ਜੰਗ ਲੜੇਗੀ। ਸੋ ਉਹ ਜੰਗ ਆਰੰਭ ਹੁੰਦੀ ਆ ਔਰ ਦਰਬਾਰ ਸਾਹਿਬ ਤੇ ਹੋਏ ਹਮਲੇ ਦਾ ਜਿੱਥੇ ਪੂਰੀ ਦੁਨੀਆ ਵਿੱਚ ਵਸਦੇ ਸਿੱਖਾਂ ਨੂੰ ਦੁੱਖ ਹੁੰਦਾ, ਉਹਨਾਂ ਦੀ ਮਾਨਸਿਕਤਾ ਬੁਰੀ ਤਰ੍ਹਾਂ ਦੇ ਨਾਲ ਜ਼ਖਮੀ ਹੋ ਜਾਂਦੀ ਆ, ਉਹਨਾਂ ਦੇ ਵਿੱਚ ਸ਼ਾਮਲ ਹੁੰਦਾ ਹੈ ਭਾਈ ਰਸ਼ਪਾਲ ਸਿੰਘ ਸੰਧੜਾ ਵੀ ਹੋਰਨਾਂ ਸਿੱਖਾਂ ਵਾਂਗ। ਸੋ ਭਾਈ ਰਸ਼ਪਾਲ ਸਿੰਘ ਸੰਧੜਾ ਨੇ ਭਾਰਤ ਸਰਕਾਰ ਖਿਲਾਫ ਕਾਰਵਾਈਆਂ ਕਰਨੀਆਂ ਆਰੰਭ ਕਰ ਦਿੱਤੀਆਂ ਔਰ ਜੋ ਇਲਾਕੇ ਦੇ ਦੁਸ਼ਟ ਸਨ, ਉਹਨਾਂ ਨੂੰ ਸੋਧਣਾ ਸ਼ੁਰੂ ਕੀਤਾ। ਔਰ ਪਹਿਲੇ ਪਹਿਰ ਤਾਂ ਇਸ ਗੱਲ ਦੀ ਕਿਸੇ ਨੂੰ ਭਿਣਕ ਨਾ ਪਈ, ਪਰ 1986 ਤੱਕ ਪੁਲਿਸ ਨੂੰ ਪਤਾ ਲੱਗ ਚੁੱਕਾ ਸੀ ਕਿ ਭਾਈ ਰਸ਼ਪਾਲ ਸਿੰਘ ਸੰਧੜਾ ਆਪਣੇ ਸਾਥੀਆਂ ਦੇ ਨਾਲ ਇਸ ਇਲਾਕੇ ਵਿੱਚ ਕਾਰਵਾਈਆਂ ਕਰ ਰਿਹਾ। ਸੋ 1986 ਦੇ ਵਿੱਚ ਭਾਈ ਰਸ਼ਪਾਲ ਸਿੰਘ ਸੰਧੜਾ ਨੂੰ ਰੂਪੋਸ਼ ਹੋਣਾ ਪਿਆ ਔਰ ਰੂਪੋਸ਼ ਹੋਣ ਤੋਂ ਬਾਅਦ ਪਰਿਵਾਰ ਤੇ ਪੁਲਿਸ ਦਾ ਜ਼ੁਲਮ ਸ਼ੁਰੂ ਹੁੰਦਾ ਹੈ ਔਰ ਪਰਿਵਾਰ ਦਾ ਸਾਰਾ ਸਮਾਨ ਪੁਲਿਸ ਲੁੱਟ ਕੇ ਲੈ ਜਾਂਦੀ ਆ, ਭੰਨ ਤੋੜ ਕਰ ਦਿੰਦੀ ਘਰ ਦਾ, ਔਰ ਜ਼ਮੀਨ ਜੋ ਵਾਹੀ ਯੋਗ ਸੀ, ਉਸ ਜ਼ਮੀਨ ਤੇ ਖੇਤੀ ਵੀ ਪੁਲਿਸ ਨੇ ਰੋਕ ਦਿੱਤੀ, ਤਾਂ ਕਿ ਮਜਬੂਰ ਹੋ ਕੇ ਭਾਈ ਰਸ਼ਪਾਲ ਸਿੰਘ ਸੰਧੜਾ ਆਤਮ ਸਮਰਪਣ ਕਰ ਦੇਵੇ, ਜੋ ਕਿ ਪੁਲਿਸ ਦਾ ਇੱਕ ਵਹਿਮ ਸੀ। ਸੋ ਭਾਈ ਰਸ਼ਪਾਲ ਸਿੰਘ ਦੇ ਪਿਤਾ ਸਰਦਾਰ ਰਣਜੀਤ ਸਿੰਘ ਨੂੰ ਪੁਲਿਸ ਨੇ ਵਾਰ-ਵਾਰ ਗ੍ਰਿਫਤਾਰ ਕੀਤਾ, ਉਸ ਦੀ ਮਾਤਾ ਨੂੰ ਵੀ ਗ੍ਰਿਫਤਾਰ ਕੀਤਾ, ਤਾਂ ਕਿ ਕਿਸੇ ਤਰ੍ਹਾਂ ਦੇ ਨਾਲ ਦਬਾਅ ਬਣੇ ਤੇ ਭਾਈ ਰਸ਼ਪਾਲ ਸਿੰਘ ਸਾਡੇ ਕੋਲ ਆਣ ਕੇ ਪੇਸ਼ ਹੋ ਜਾਵੇ।
ਸੋ ਭਾਈ ਰਸ਼ਪਾਲ ਸਿੰਘ ਦਾ ਆਨੰਦ ਕਾਰਜ ਰਾਮਪੁਰਾ ਫੂਲ ਦੀ ਰਹਿਣ ਵਾਲੀ ਬੀਬੀ ਚਰਨਜੀਤ ਕੌਰ ਨਾਲ ਹੋਇਆ। ਅਕਾਲ ਪੁਰਖ ਵਾਹਿਗੁਰੂ ਨੇ ਉਸ ਨੂੰ ਅੰਮ੍ਰਿਤਪਾਲ ਸਿੰਘ ਸੰਧੜਾ ਨਾਮ ਦੇ ਪੁੱਤਰ ਦੀ ਦਾਤ ਬਖਸ਼ਿਸ਼ ਕੀਤੀ। ਇੱਥੇ ਇੱਕ ਇਹ ਵੀ ਚਰਚਾ ਦਾ ਵਿਸ਼ਾ ਹੈ ਇਹ ਗੱਲ ਕਿ ਇੱਕ ਵਾਰ ਸੰਤ ਰਾਮ ਨਾਮ ਦੇ ਇੱਕ ਇੰਸਪੈਕਟਰ ਨੇ ਗੱਪ ਮਾਰ ਦਿੱਤੀ, ਫੜ ਮਾਰ ਦਿੱਤੀ ਕਿ ਮੈਂ ਇੱਕ ਹਫ਼ਤੇ ਦੇ ਵਿੱਚ ਵਿੱਚ ਭਾਈ ਰਸ਼ਪਾਲ ਸਿੰਘ ਸੰਧੜਾ ਨੂੰ ਜਿਉਂਦਾ ਗ੍ਰਿਫਤਾਰ ਕਰਾਂਗਾ। ਤਾਂ ਜਦੋਂ ਇਸ ਗੱਲ ਦੀ ਸੂਚਨਾ ਭਾਈ ਰਸ਼ਪਾਲ ਸਿੰਘ ਤੱਕ ਅੱਪੜੀ, ਤਾਂ ਉਸ ਨੇ PCO ਤੋਂ ਫੋਨ ਕਰਕੇ ਸੰਤ ਰਾਮ ਨੂੰ ਕਿਹਾ ਕਿ ਮੈਂ ਇਸ ਜਗ੍ਹਾ ਤੇ ਖੜਾ ਹਾਂ, ਆਪਣੀ ਫੋਰਸ ਲੈ ਆ ਤੇ ਮੈਨੂੰ ਗ੍ਰਿਫਤਾਰ ਆ ਕੇ ਕਰ ਲਾ। 2 ਦਿਨ ਭਾਈ ਰਸ਼ਪਾਲ ਸਿੰਘ ਬਕਾਇਦਾ ਟਾਈਮ ਦੇ ਕੇ ਉਸੇ ਹੀ PCO ਦੇ ਲਾਗੇ ਜਾ ਕੇ ਫੋਨ ਕਰਦਾ ਰਿਹਾ, ਪਰ ਸੰਤ ਰਾਮ ਨਾ ਆਇਆ, ਨਾ ਹੀ ਉਹਦੀ ਕੋਈ ਫੋਰਸ ਆਈ। ਤੀਸਰੇ ਦਿਨ ਉੱਥੋਂ ਉਹਨਾਂ ਨੇ ਉਸ PCO ਵਾਲੇ ਬੰਦੇ ਨੂੰ ਗ੍ਰਿਫਤਾਰ ਜ਼ਰੂਰ ਕਰ ਲਿਆ। ਸੋ ਇਹੋ ਜਿਹੀ ਦਹਿਸ਼ਤ ਸੀ ਉਸ ਭਾਈ ਰਸ਼ਪਾਲ ਸਿੰਘ ਸੰਧੜਾ ਦੀ, ਜਿਸ ਨੇ ਭਿੰਡਰਾਂਵਾਲਾ ਟਾਈਗਰ ਫੋਰਸ ਨੂੰ ਬੁਲੰਦੀਆਂ ਤੇ ਪਹੁੰਚਾਇਆ, ਜਦੋਂ ਇਸ ਦੀ ਮੁੱਖ ਸੇਵਾਦਾਰ ਦੀ ਜੋ ਡਿਊਟੀ ਆ, ਉਹ ਭਾਈ ਰਸ਼ਪਾਲ ਸਿੰਘ ਸੰਧੜਾ ਦੀ ਲੱਗਦੀ ਆ। ਸੋ ਭਾਈ ਰਸ਼ਪਾਲ ਸਿੰਘ ਸੰਧੜਾ ਦੇ ਪਰਿਵਾਰ ਨੇ ਬਹੁਤ ਹੀ ਜ਼ਿਆਦਾ ਤਸੀਹੇ ਝੱਲੇ ਸੀ। ਇੱਕ ਵਾਰ ਦੀ ਗੱਲ ਆ ਕਿ ਭਾਈ ਰਸ਼ਪਾਲ ਸਿੰਘ ਆਪਣੇ ਇੱਕ ਸਾਥੀ ਭਾਈ ਬਲਦੇਵ ਸਿੰਘ ਦੇ ਨਾਲ ਜੀਪ ਦੇ ਵਿੱਚ ਜਾ ਰਿਹਾ ਸੀ, ਤਾਂ ਉਸ ਨੂੰ ਨਜ਼ਰ ਆਇਆ ਕਿ ਉਹਨਾਂ ਦਾ ਪਿਤਾ ਵੀ ਰਸਤੇ ਵਿੱਚ ਜਾ ਰਿਹਾ, ਸਰਦਾਰ ਰਣਜੀਤ ਸਿੰਘ। ਦੋਵੇਂ ਜਣੇ ਜੀਪ ਰੋਕਦੇ ਹਨ, ਹਾਲ ਚਾਲ ਪੁੱਛਦੇ ਹਨ। ਭਾਈ ਬਲਦੇਵ ਸਿੰਘ ਆਖਦਾ ਕਿ ਬਾਪੂ ਜੀ, ਆਓ ਤੁਹਾਨੂੰ ਤੁਹਾਡਾ ਪੋਤਾ ਦਿਖਾਈਏ, ਤੁਹਾਨੂੰ ਵਧਾਈਆਂ ਹੋਣ ਕਿ ਤੁਹਾਡੇ ਘਰੇ ਪੋਤਰੇ ਦੀ ਦਾਤ ਬਖਸ਼ੀ ਹੈ ਅਕਾਲ ਪੁਰਖ ਨੇ, ਆਓ ਤੁਹਾਨੂੰ ਉਸ ਦਾ ਮੁਖੜਾ ਵਿਖਾਈਏ। ਸੋ ਬਾਪੂ ਨੂੰ ਨਾਲ ਲੈ ਕੇ ਜਾਂਦੇ ਹਨ ਔਰ ਆਪਣੇ ਪੋਤਰੇ ਨੂੰ ਵੇਖਦਾ ਬਾਪੂ, ਔਰ ਪਿੰਡ ਧੌਲ ਮਾਜਰੀ ਤੋਂ ਜਦੋਂ ਤਿੰਨੇ ਜਣੇ ਵਾਪਸ ਆ ਰਹੇ ਹੁੰਦੇ ਹਨ, ਤਾਂ ਮੂਹਰੇ ਪੁਲ ਦੇ ਉੱਪਰ ਬਹੁਤ ਵੱਡਾ ਇੱਕ ਨਾਕਾ ਲੱਗਾ ਹੁੰਦਾ। ਉੱਚੀ ਥਾਂ ਤੇ ਥੋੜ੍ਹਾ ਨਾਕਾ ਸੀ, ਸੋ ਦੂਰੋਂ ਹੀ ਨਜ਼ਰ ਆ ਗਿਆ। ਤਾਂ ਭਾਈ ਰਸ਼ਪਾਲ ਸਿੰਘ ਨੇ ਭਾਈ ਬਲਦੇਵ ਸਿੰਘ ਨੂੰ ਸਾਜੋ ਸਮਾਨ ਦੇ ਕੇ ਉਤਾਰ ਦਿੱਤਾ, ਕੱਪੜੇ ਦੇ ਵਿੱਚ ਬੰਨ੍ਹ ਕੇ ਸਮਾਨ, ਤੇ ਦੋਵੇਂ ਜਣੇ ਪਿਓ ਪੁੱਤਰ ਉਸ ਨਾਕੇ ਵੱਲ ਵਧੇ ਜੀਪ ਲੈ ਕੇ। ਜਦੋਂ ਨਾਕੇ ਤੇ ਅੱਪੜੇ ਤਾਂ ਇਹਨਾਂ ਨੂੰ ਰੋਕਿਆ ਗਿਆ, ਤਾਂ ਪੁਲਿਸ ਨੇ ਆਖਿਆ ਕਿ ਜੀਪ ਦੇ ਸਾਨੂੰ ਕਾਗਜ਼ ਵਿਖਾਓ। ਜਦੋਂ ਕਾਗਜ਼ ਪੂਰੇ ਨਾ ਹੋਏ ਤਾਂ ਦੋਹਾਂ ਹੀ ਪਿਓ ਪੁੱਤਰਾਂ ਨੂੰ ਫੜ ਕੇ ਅਤੇ ਸਣੇ ਹੀ ਜੀਪ ਉੱਥੇ ਚੌਂਕੀ ਦੇ ਵਿੱਚ ਲੈ ਜਾਂਦੇ ਹਨ। ਉਸ ਚੌਂਕੀ ਦੇ ਵਿੱਚ ਲਿਜਾ ਕੇ ਦੋਨਾਂ ਨੂੰ ਹੀ ਰੱਖਿਆ ਜਾਂਦਾ ਔਰ ਕਿਸੇ ਨੂੰ ਇਹ ਪਤਾ ਨਹੀਂ ਹੁੰਦਾ ਕਿ ਜਿਹੜਾ ਵਿਅਕਤੀ ਅਸੀਂ ਫੜ ਕੇ ਲਿਆਏ ਹਾਂ, ਇਹ ਭਿੰਡਰਾਂਵਾਲਾ ਟਾਈਗਰ ਫੋਰਸ ਦਾ ਮੁਖੀ ਰਸ਼ਪਾਲ ਸਿੰਘ ਸੰਧੜਾ ਹੈ। ਦਾ ਸਮਾਂ ਹੋਇਆ ਤਾਂ ਭਾਈ ਰਸ਼ਪਾਲ ਸਿੰਘ ਨੇ ਪੁਲਿਸ ਵਾਲਿਆਂ ਨੂੰ ਆਖਿਆ ਕਿ ਮੈਂ ਪਿਸ਼ਾਬ ਕਰਨ ਵਾਸਤੇ ਜਾਣਾ ਹੈ। ਜਦੋਂ ਪਿਸ਼ਾਬ ਕਰਨ ਦੇ ਬਹਾਨੇ ਭਾਈ ਰਸ਼ਪਾਲ ਸਿੰਘ ਸੰਧੜਾ ਜਾਂਦਾ ਤਾਂ ਕੋਠੀ ਤੋਂ ਛਾਲ ਮਾਰ ਕੇ ਫਰਾਰ ਹੋ ਜਾਂਦਾ। ਪੁਲਿਸ ਵਾਲਿਆਂ ਨੂੰ ਪਤਾ ਲੱਗਦਾ ਕਿ ਜੋ ਨੌਜਵਾਨ ਸੀ ਇਸ ਬਜ਼ੁਰਗ ਦੇ ਨਾਲ, ਉਹ ਪੁਲਿਸ ਹਿਰਾਸਤ ਵਿੱਚੋਂ ਭੱਜ ਗਿਆ। ਤਾਂ ਬਾਪੂ ਹੁਣਾਂ ਨੂੰ ਪੁੱਛਦੀ ਆ ਪੁਲਿਸ ਕਿ ਭੱਜਣ ਵਾਲਾ ਕੌਣ ਆ? ਜਦੋਂ ਦੋ ਤਿੰਨ ਵਾਰ ਜ਼ੋਰ ਦੇ ਕੇ ਪੁੱਛਿਆ ਕਿ ਦੱਸ, ਜਿਹੜਾ ਤੇਰੇ ਨਾਲ ਫੜਿਆ ਸੀ ਤੇ ਹੁਣ ਭੱਜ ਗਿਆ, ਜਿਹੜਾ ਜੀਪ ਡਰਾਈਵ ਕਰਦਾ ਸੀ, ਉਹ ਕੌਣ ਸੀ? ਤਾਂ ਬਾਪੂ ਰਣਜੀਤ ਸਿੰਘ ਆਖਣ ਲੱਗਾ ਕਿ ਉਹ ਤੁਹਾਡਾ ਪਿਓ ਸੰਧੜਾ ਸੀ ਤੇ ਮੈਂ ਉਹਦਾ ਪਿਓ ਹਾਂ, ਰਣਜੀਤ ਸਿੰਘ ਸੰਧੜਾ। ਸੋ ਇਹਦੇ ਤੋਂ ਬਾਅਦ ਸਰਦਾਰ ਰਣਜੀਤ ਸਿੰਘ ਤੇ ਪੁਲਿਸ ਅੰਤਾਂ ਦਾ ਤਸ਼ੱਦਦ ਕਰਦੀ ਆ, ਡੇਹਲੋਂ ਥਾਣੇ ਦੇ ਵਿੱਚ ਲਿਜਾ ਕੇ ਅਤੇ ਬਾਅਦ ਦੇ ਵਿੱਚ CIA staff ਦੇ ਵਿੱਚ ਲਿਜਾ ਕੇ ਇੰਨਾ ਜ਼ਿਆਦਾ ਤਸ਼ੱਦਦ ਕੀਤਾ ਕਿ ਉਸ ਨੂੰ ਤੁਰਨ ਫਿਰਨ ਤੋਂ ਵੀ ਨਕਾਰਾ ਕਰ ਦਿੱਤਾ ਗਿਆ। ਔਰ ਆਪਣੇ ਇਸ ਜ਼ੁਲਮ ਨੂੰ ਅੱਗੇ ਵਧਾਉਂਦਿਆਂ ਪੁਲਿਸ ਵਾਲਿਆਂ ਨੇ, ਜਿਹੜੇ ਕਿ ਬਹੁਤ ਹੀ ਗੁੱਸੇ ਦੇ ਵਿੱਚ ਸਨ ਔਰ ਪਛਤਾਵੇ ਦੇ ਵਿੱਚ ਸਨ ਕਿ ਸਾਡੇ ਹੱਥ ਆਇਆ ਐਡਾ ਵੱਡਾ ਖਾੜਕੂ ਸਾਡੀ ਅਣਗਹਿਲੀ ਦੇ ਕਾਰਨ ਫਰਾਰ ਹੋ ਗਿਆ, ਸੋ ਉਹਨਾਂ ਨੇ ਬਦਲਾ ਲੈਣ ਵਾਸਤੇ ਆਪਣੀ ਨਮੋਸ਼ੀ ਦਾ ਸਰਦਾਰ ਰਣਜੀਤ ਸਿੰਘ ਨੂੰ ਕਤਲ ਕਰ ਦਿੱਤਾ ਔਰ ਬਾਅਦ ਦੇ ਵਿੱਚ ਇਹ ਕਹਿ ਦਿੱਤਾ ਕਿ ਅਣਪਛਾਤੇ ਬੰਦਿਆਂ ਵੱਲੋਂ ਕਤਲ ਕੀਤਾ ਗਿਆ ਅਤੇ ਲਾਵਾਰਸ ਹਾਲਤ ਦੇ ਵਿੱਚ ਉਸ ਦੀ ਲਾਸ਼ ਪੁਲਿਸ ਨੂੰ ਬਰਾਮਦ ਹੋਈ ਹੈ। ਸੋ ਇੰਨਾ ਕਹਿਰ ਪੰਜਾਬ ਦੀ ਧਰਤੀ ਤੇ ਉਹਨਾਂ ਪੁਲਿਸ ਵਾਲਿਆਂ ਨੇ ਮਚਾਇਆ, ਜਿਨ੍ਹਾਂ ਦੇ ਮੂੰਹ ਨੂੰ ਖੂਨ ਲੱਗਾ ਹੋਇਆ ਸੀ ਔਰ ਜਿਨ੍ਹਾਂ ਦੀ ਜ਼ਿੰਦਗੀ ਦਾ ਇੱਕੋ ਇੱਕ ਨਿਸ਼ਾਨਾ ਸੀ ਕਿ ਲੁੱਟਾਂ ਖੋਹਾਂ ਕਰਨੀਆਂ, ਸਿੱਖ ਪਰਿਵਾਰਾਂ ਦੇ ਕੋਲੋਂ ਫਿਰੌਤੀਆਂ ਲੈਣੀਆਂ, ਉਹਨਾਂ ਦੇ ਪੁੱਤਰਾਂ ਨੂੰ ਸ਼ਹੀਦ ਕਰਕੇ ਤਰੱਕੀਆਂ ਅਤੇ ਇਨਾਮ ਹਾਸਲ ਕਰਨੇ। ਸੋ ਇੰਨਾ ਜ਼ਿਆਦਾ ਤਸ਼ੱਦਦ ਕੀਤਾ ਗਿਆ ਪੰਜਾਬ ਦੀ ਧਰਤੀ ਤੇ ਕਿ ਉਸ ਨੇ ਪੁਰਾਤਨ ਜਿਹੜੇ ਜ਼ੁਲਮ ਹਨ, ਉਹਨਾਂ ਜ਼ੁਲਮਾਂ ਨੂੰ ਵੀ ਇੱਕ ਤਰ੍ਹਾਂ ਦੇ ਨਾਲ ਮਾਤ ਪਾ ਦਿੱਤੀ। ਸੋ ਖੈਰ, ਭਾਈ ਰਸ਼ਪਾਲ ਸਿੰਘ ਸੰਧੜਾ ਖਾਲਿਸਤਾਨ ਦੇ ਸੰਘਰਸ਼ ਵਿੱਚ ਆਪਣੇ ਸਾਥੀਆਂ ਦੇ ਨਾਲ ਯੋਗਦਾਨ ਪਾਉਂਦਾ ਅੱਗੇ ਵੱਧਦਾ ਗਿਆ। ਸੋ ਇਸੇ ਤਰ੍ਹਾਂ ਹੀ ਉਹਨਾਂ ਨੇ ਆਪਣਾ ਧਿਆਨ, ਆਪਣੀ ਸੋਚ ਗੁਰਮਤਿ ਦੇ ਅਧੀਨ, ਗੁਰਮਤਿ ਅਨੁਸਾਰ ਰੱਖੀ। ਕੋਈ ਵੀ ਕੰਮ ਅਜਿਹਾ ਨਹੀਂ ਕੀਤਾ ਜਿਹੜਾ ਕੰਮ ਗੁਰਸਿੱਖੀ ਦੇ ਸੁਨਹਿਰੀ ਸਿਧਾਂਤਾਂ ਦੇ ਵਿਪਰੀਤ ਹੋਵੇ। ਉਹੀ ਕਾਰਜ ਕੀਤੇ ਜਿਹੜੇ ਧਰਮ ਦੇ ਅਨੁਕੂਲ ਸਨ ਔਰ ਜਿਹੜੇ ਕਾਰਜ ਕਰਨ ਦੀ ਸਿੱਖਿਆ, ਜਿਹੜੇ ਕਾਰਜ ਕਰਨ ਦਾ ਉਪਦੇਸ਼ ਸਿੱਖ ਇਤਿਹਾਸ, ਗੁਰ ਇਤਿਹਾਸ ਤੋਂ ਸਿੰਘਾਂ ਨੂੰ ਪ੍ਰਾਪਤ ਹੁੰਦਾ। ਸੋ ਉਹਦੇ ਅਧੀਨ ਹੀ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਬਚਨਾਂ ਮੁਤਾਬਕ ਉਹਨਾਂ ਨੇ ਸੰਘਰਸ਼ ਨੂੰ ਅੱਗੇ ਤੋਰਿਆ ਔਰ ਬਹੁਤ ਹੀ ਵੱਡਾ ਯੋਗਦਾਨ ਪਾਇਆ ਸਿੱਖ ਸੰਘਰਸ਼ ਦੇ ਵਿੱਚ। ਸੋ ਇਸੇ ਤਰ੍ਹਾਂ ਹੀ ਭਾਈ ਰਸ਼ਪਾਲ ਸਿੰਘ ਸੰਧੜਾ ਲੁਧਿਆਣੇ ਦੇ ਵਿੱਚ ਆਪਣੇ ਪਰਿਵਾਰ ਸਮੇਤ ਠਹਿਰਿਆ ਹੋਇਆ ਹੁੰਦਾ। ਇੱਥੇ ਹੀ ਉਹਨਾਂ ਦਾ ਸਾਥੀ ਭਾਈ ਜਗਦੀਸ਼ ਸਿੰਘ ਦੀਸ਼ਾ ਹੁੰਦਾ। ਭਾਈ ਜਗਦੀਸ਼ ਸਿੰਘ ਦੀਸ਼ਾ ਜੋ ਕਿ ਲੁਧਿਆਣਾ ਦੇ ਵਿੱਚ ਫੈਕਟਰੀਆਂ ਹਨ, ਉਹਦੇ ਵਿੱਚ ਕੰਮਕਾਰ ਕਰਦੇ ਹਨ ਲੋਕ, ਉਹ ਉਹਨਾਂ ਵਰਕਰਾਂ ਵਾਲੇ ਭੇਸ ਦੇ ਵਿੱਚ ਵਿਚਰਿਆ ਕਰਦਾ ਸੀ। ਸੋ ਉਸ ਨੇ ਕਦੀ ਵੀ ਮਰੂਤੀ ਕਾਰ ਜਾਂ ਜੀਪ ਦਾ ਸਫ਼ਰ ਨਹੀਂ ਸੀ ਕੀਤਾ ਔਰ ਸਦਾ ਹੀ ਇਸ ਗੱਲ ਤੋਂ ਸੰਕੋਚ ਕਰਿਆ ਕਰਦਾ ਸੀ। ਭਾਈ ਰਸ਼ਪਾਲ ਸਿੰਘ ਸੰਧੜਾ ਦਾ ਉਹ ਬਹੁਤ ਹੀ ਨਜ਼ਦੀਕੀ ਸਾਥੀ ਹੁੰਦਾ ਔਰ ਪੁਲਿਸ ਚੱਪੇ ਚੱਪੇ ਤੇ ਭਾਈ ਰਸ਼ਪਾਲ ਸਿੰਘ ਨੂੰ ਭਾਲ ਰਹੀ ਹੁੰਦੀ ਆ। ਸੋ ਆਖਰ ਇੱਕ ਦਿਨ 12 ਜੂਨ 1992 ਵਾਲੇ ਦਿਨ ਭਾਈ ਰਸ਼ਪਾਲ ਸਿੰਘ ਸੰਧੜਾ ਅਤੇ ਭਾਈ ਜਗਦੀਸ਼ ਸਿੰਘ ਦੀਸ਼ਾ ਦੋਵੇਂ ਜਣੇ ਸਾਈਕਲ ਤੇ ਸਵਾਰ ਹੋ ਕੇ ਗਿੱਲਾਂ ਵਾਲੇ ਪੁਲ ਕੋਲ ਜਾ ਰਹੇ ਹੁੰਦੇ ਹਨ। ਲੁਧਿਆਣਾ ਤੋਂ ਦੁੱਗਰੀ ਨੂੰ ਜਾਣਾ ਹੁੰਦਾ ਇਹਨਾਂ ਨੇ। ਤਾਂ ਰਸਤੇ ਦੇ ਵਿੱਚ ਗੰਨੇ ਦਾ ਰਸ ਕੱਢਣ ਵਾਲੀ ਜੂਸ ਦੀ ਇੱਕ ਰੇਹੜੀ ਹੁੰਦੀ ਆ, ਉੱਥੋਂ ਜੂਸ ਦਾ ਗਲਾਸ ਪੀਂਦੇ ਹਨ ਗੰਨੇ ਦਾ, ਤੇ ਬਾਅਦ ਦੇ ਵਿੱਚ ਉੱਥੋਂ ਤੁਰ ਪੈਂਦੇ ਆ। ਭਾਈ ਰਸ਼ਪਾਲ ਸਿੰਘ ਸੰਧੜਾ ਸਾਈਕਲ ਚਲਾ ਰਿਹਾ ਹੁੰਦਾ ਤੇ ਭਾਈ ਜਗਦੀਸ਼ ਸਿੰਘ ਦੀਸ਼ਾ ਪਿੱਛੇ ਬੈਠਾ ਸੀ ਤੇ ਪਿੱਛੋਂ ਪੁਲਿਸ ਦੀ ਜਿਪਸੀ ਆਉਂਦੀ ਆ ਤਾਂ ਸਾਈਕਲ ਨੂੰ ਟੱਕਰ ਮਾਰ ਕੇ ਸੁੱਟ ਦਿੰਦੀ ਆ। ਦੋਵੇਂ ਜਣੇ ਡਿੱਗ ਜਾਂਦੇ ਹਨ। ਭਾਈ ਰਸ਼ਪਾਲ ਸਿੰਘ ਸੰਧੜਾ ਜ਼ਖਮੀ ਹੋ ਜਾਂਦਾ ਔਰ ਭਾਈ ਜਗਦੀਸ਼ ਸਿੰਘ ਦੀਸ਼ਾ ਉਸੇ ਵੇਲੇ ਹੀ ਪੁਲਿਸ ਦਾ ਪਿਆ ਹੋਇਆ ਘੇਰਾ ਵੇਖ ਕੇ ਸਾਇਨਾਈਡ ਦਾ ਕੈਪਸੂਲ ਖਾ ਕੇ ਆਪਣੀ ਸ਼ਹਾਦਤ ਦੇ ਦਿੰਦਾ ਔਰ ਭਾਈ ਰਸ਼ਪਾਲ ਸਿੰਘ ਸੰਧੜਾ ਪੁਲਿਸ ਦੇ ਹੱਥ ਆ ਜਾਂਦਾ। ਜਦੋਂ ਉਹ ਇਹ ਸਾਇਨਾਈਡ ਦਾ ਕੈਪਸੂਲ ਖਾਣ ਦੀ ਕੋਸ਼ਿਸ਼ ਕਰਦਾ ਤਾਂ ਪੁਲਿਸ ਉਸ ਨੂੰ ਗ੍ਰਿਫਤਾਰ ਕਰ ਲੈਂਦੀ ਆ ਔਰ ਉਹਦਾ ਹੱਥ ਪਕੜ ਲੈਂਦੀ ਆ ਤਾਂ ਕਿ ਉਹ ਸਾਇਨਾਈਡ ਦਾ ਕੈਪਸੂਲ ਮੂੰਹ ਦੇ ਵਿੱਚ ਨਾ ਪਾ ਸਕੇ।
ਸੋ ਇਹਦੇ ਤੋਂ ਬਾਅਦ ਭਾਈ ਰਸ਼ਪਾਲ ਸਿੰਘ ਸੰਧੜਾ ਨੂੰ ਤਸੀਹਾ ਕੇਂਦਰ ਵਿੱਚ ਲਿਆ ਕੇ ਉੱਥੇ ਤਸ਼ੱਦਦ ਦਾ ਦੌਰ ਸ਼ੁਰੂ ਹੁੰਦਾ। ਪੁੱਛਿਆ ਜਾਂਦਾ, ਪੁਲਿਸ ਵਾਲੇ ਜੋ ਅਕਸਰ ਸਭ ਤੋਂ ਪਹਿਲਾ ਸਵਾਲ ਉਹਨਾਂ ਦਾ ਇਹੀ ਹੁੰਦਾ ਕਿ ਦੱਸ ਸਮਾਨ ਕਿੱਥੇ ਆ, 18 ਕਿੱਥੇ ਹਨ? ਤਾਂ ਭਾਈ ਰਸ਼ਪਾਲ ਸਿੰਘ ਸੰਧੜਾ ਦਾ ਜਵਾਬ ਸੀ, ਮੈਂ ਸਭ ਕੁਝ ਦੱਸਾਂਗਾ, ਘਬਰਾਓ ਨਾ, ਪਰ ਮੈਂ ਭਿੰਡਰਾਂਵਾਲਾ ਟਾਈਗਰ ਫੋਰਸ ਦਾ ਮੁਖੀ ਹਾਂ, ਇੱਕ ਫੋਰਸ ਦਾ ਮੈਂ ਜਰਨੈਲ ਹਾਂ, ਤੇ ਤੁਸੀਂ ਆਪਣੇ ਫੋਰਸ ਦੇ ਜਰਨੈਲ ਨੂੰ ਸੱਦ ਲਓ, ਮੈਂ ਉਹਨੂੰ ਸਾਰਾ ਕੁਝ ਖੋਲ੍ਹ ਕੇ ਦੱਸ ਦਿਆਂਗਾ। ਸੋ ਬੜੇ ਹੀ ਖੁਸ਼ ਹੋਏ ਪੁਲਿਸ ਵਾਲੇ। ਉਹਨਾਂ ਨੇ ਆਪਣੀ ਇਸੇ ਖੁਸ਼ੀ ਦੇ ਵਿੱਚ ਉਸ ਵੇਲੇ ਦੇ ਬੁੱਚੜ ਪੁਲਿਸ ਅਫਸਰ ਡੀਜੀਪੀ ਕੇਪੀ ਗਿੱਲ ਨੂੰ ਸੱਦ ਲਿਆ। ਕੇਪੀ ਗਿੱਲ ਨੇ ਪਹੁੰਚਦੇ ਸਾਰ ਹੀ ਭਾਈ ਰਸ਼ਪਾਲ ਸਿੰਘ ਛੰਦੜੇ ਨੂੰ ਥਾਪੀ ਦਿੱਤੀ। ਉਸ ਦੇ ਦੋਵੇਂ ਹੱਥ ਪਿੱਛੇ ਬੰਨ੍ਹੇ ਹੋਏ ਹੁੰਦੇ ਹਨ ਔਰ ਕਹਿੰਦੇ ਹਨ ਕਿ ਭਾਈ ਰਸ਼ਪਾਲ ਸਿੰਘ ਛੰਦੜੇ ਨੂੰ ਜਦੋਂ ਥਾਪੀ ਦਿੱਤੀ ਤਾਂ ਗਿੱਲ ਨੇ ਉਸ ਨਾਲ ਸੁਲ੍ਹਾ ਮਾਰੀ ਕਿ ਸਾਰਾ ਕੁਝ ਦੱਸ ਦੇ, ਤੈਨੂੰ ਕੁਝ ਨਹੀਂ ਅਸੀਂ ਕਹਾਂਗੇ, ਪਰ ਤੈਨੂੰ ਹੌਲੀ ਹੌਲੀ ਤੈਨੂੰ ਰਿਹਾ ਕਰ ਦਿਆਂਗੇ। ਇੰਨੀ ਗੱਲ ਸੁਣਦੇ ਸਾਰ ਹੀ ਭਾਈ ਰਸ਼ਪਾਲ ਸਿੰਘ ਛੰਦੜਾ ਨੇ ਆਖਿਆ ਕਿ ਮੈਂ ਹੁਣ ਤੇਰੀ ਹਿਰਾਸਤ ਵਿੱਚ ਹਾਂ, ਮੈਂ ਜੋ ਕਰ ਸਕਦਾ ਹਾਂ ਤੁਹਾਡੇ ਕਹਿਣ ਮੁਤਾਬਕ ਜ਼ਰੂਰ ਕਰਾਂਗਾ। ਤਾਂ ਗਿੱਲ ਹੋਰ ਵੀ ਖੁਸ਼ ਹੋ ਕੇ ਲਾਗੇ ਹੋ ਗਿਆ ਕਿ ਆਹ ਤਾਂ ਗੱਲ ਸਾਡੀ ਬਣ ਗਈ ਆ। ਤੇ ਜਦੋਂ ਨਜ਼ਦੀਕ ਹੋਇਆ ਗਿੱਲ ਉਸਦੇ, ਤਾਂ ਭਾਈ ਰਸ਼ਪਾਲ ਸਿੰਘ ਛੰਦੜਾ ਨੇ ਉਹਦੇ ਮੂੰਹ ਤੇ ਥੁੱਕ ਦਿੱਤਾ। ਕਹਿਣ ਲੱਗਾ ਕਿ ਮੈਂ ਆਹ ਕੁਝ ਕਰ ਸਕਦਾ ਸੀ, ਉਹ ਮੈਂ ਕਰ ਦਿੱਤਾ। ਮੇਰੇ ਕੋਲ 75 ਅਸਾਲਟਾਂ ਆ, ਜੇ ਹਿੰਮਤ ਆ ਤਾਂ ਮੇਰੇ ਕੋਲੋਂ ਬਰਾਮਦ ਕਰ ਲਓ। ਸੋ ਇਹਦੇ ਤੋਂ ਬਾਅਦ ਜ਼ੁਲਮ ਦੀ ਅਜਿਹੀ ਹਨੇਰੀ ਝੁੱਲਦੀ ਆ ਭਾਈ ਰਸ਼ਪਾਲ ਸਿੰਘ ਛੰਦੜਾ ਤੇ ਕਿ ਜਿਸ ਨੂੰ ਜਾਣ ਕੇ ਰੂਹ ਕੰਬ ਜਾਂਦੀ ਆ ਹਰੇਕ ਇਨਸਾਨ ਦੀ। ਜਿਉਂਦੇ ਜੀ ਭਾਈ ਰਸ਼ਪਾਲ ਸਿੰਘ ਛੰਦੜਾ ਦੀ ਖੱਬੀ ਲੱਤ ਵੱਢੀ ਜਾਂਦੀ ਆ, ਫਿਰ ਸੱਜੀ ਲੱਤ ਵੱਢ ਦਿੱਤੀ ਜਾਂਦੀ ਆ, ਫਿਰ ਉਸ ਦੇ ਸਰੀਰ ਦੇ ਵਿੱਚ ਲੋਹੇ ਦੀਆਂ ਗਰਮ ਸਲਾਖਾਂ ਕਰ ਕਰਕੇ ਲੰਘਾਈਆਂ ਜਾਂਦੀਆਂ। ਪਰ ਭਾਈ ਰਸ਼ਪਾਲ ਸਿੰਘ ਛੰਦੜਾ ਬਾਬਾ ਬੰਦਾ ਸਿੰਘ ਜੀ ਬਹਾਦਰ ਦੀ ਤਰ੍ਹਾਂ ਅਡੋਲ ਰਹਿ ਕੇ ਆਪਣੀ ਸ਼ਹਾਦਤ ਦਿੰਦਾ, ਨਾ ਹਾਏ ਕਹਿੰਦਾ, ਨਾ ਕੁਝ ਹੋਰ, ਕੇਵਲ ਤੇ ਕੇਵਲ ਅੰਤਰ ਧਿਆਨ ਹੋ ਕੇ ਅਕਾਲ ਪੁਰਖ ਵਾਹਿਗੁਰੂ ਦਾ ਸਿਮਰਨ ਕਰਦਾ, ਗੁਰਬਾਣੀ ਦਾ ਜਾਪ ਕਰਦਾ ਹੋਇਆ ਆਪਾ ਕੁਰਬਾਨ ਕਰ ਜਾਂਦਾ ਔਰ ਅਜਿਹਾ ਇਤਿਹਾਸ ਸਿਰਜ ਜਾਂਦਾ ਕਿ ਅੱਜ ਦੇ ਸਮੇਂ ਦੇ ਜ਼ਾਲਮ ਹਾਕਮਾਂ ਨੂੰ ਇਸ ਗੱਲ ਦਾ ਅਹਿਸਾਸ ਕਰਾ ਜਾਂਦਾ ਕਿ ਜੇ ਅੱਜ ਦੇ ਜੋ ਜ਼ਾਲਮ ਹਨ, ਅੱਜ ਦੇ ਜਲਾਦ ਹਨ, ਉਹ ਜਲਾਦ ਮੁਗਲੀਆ ਜਲਾਦਾਂ ਦੀ ਤਰ੍ਹਾਂ ਹਨ, ਤਾਂ ਅੱਜ ਬਾਬਾ ਬੰਦਾ ਸਿੰਘ ਬਹਾਦਰ ਵਰਗੇ ਅਡੋਲਤਾ ਵਾਲੇ ਸਿੰਘ ਵੀ ਮੌਜੂਦ ਹਨ, ਜਿਨ੍ਹਾਂ ਨੂੰ ਤੁਸੀਂ ਕਦੀ ਵੀ ਡੁਲਾ ਨਹੀਂ ਸਕੋਗੇ। ਸੋ ਬਾਬਾ ਬੰਦਾ ਸਿੰਘ ਜੀ ਬਹਾਦਰ ਦੀ ਸ਼ਹਾਦਤ ਦਾ ਵਾਕਿਆਤ ਰੂਪਮਾਨ ਕਰਦਿਆਂ ਭਾਈ ਰਸ਼ਪਾਲ ਸਿੰਘ ਸੰਧੜਾ ਨੇ 12 ਜੂਨ 1992 ਤੇ ਵਾਲੇ ਦਿਨ ਸ਼ਹਾਦਤ ਦੇ ਦਿੱਤੀ ਰਾਤ ਦੇ ਸਮੇਂ। ਸੋ ਉਸ ਦੀ ਸ਼ਹਾਦਤ ਮਹਾਨ ਹੈ ਔਰ ਜਿਸ ਤੇ ਕੌਮ ਨੂੰ ਸਦਾ ਹੀ ਫਖਰ ਰਹੇਗਾ। ਅਸੀਂ ਯੂਨਾਈਟਿਡ ਖਾਲਸਾ ਦਲ ਯੂਕੇ ਦੀ ਤਰਫੋਂ, ਖਾਲਸਾ ਪੰਥ ਦੀ ਤਰਫੋਂ ਭਾਈ ਰਸ਼ਪਾਲ ਸਿੰਘ ਸੰਧੜਾ, ਮੁਖੀ ਭਿੰਡਰਾਂਵਾਲਾ ਟਾਈਗਰਸ ਫੋਰਸ ਦੇ ਖਾਲਿਸਤਾਨ ਦੇ ਸੰਘਰਸ਼ ਵਿੱਚ ਪਾਏ ਹੋਏ ਯੋਗਦਾਨ ਨੂੰ ਕੇਸਰੀ ਪ੍ਰਣਾਮ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸੀ ਰਸ਼ਪਾਲ ਸਿੰਘ ਸੰਧੜਾ ਬਾਰੇ ਦੀ ਜੀਵਨੀ ਕਿ ਰਸ਼ਪਾਲ ਸਿੰਘ ਸੰਧੜਾ ਕੌਣ ਸੀ, ਪਰਿਵਾਰ ਕਿੱਥੇ ਦਾ ਸੀ, ਕਿੱਥੇ ਰਹਿੰਦਾ ਸੀ, ਕੀ ਕਰਦਾ ਸੀ, ਸਾਰੀ ਦੱਸੀ ਆ। ਇਸ ਇਲੈਕਸ਼ਨ ਤੋਂ ਪਹਿਲਾਂ ਕਈ ਲੋਕਾਂ ਨੂੰ ਇਹ ਨਹੀਂ ਪਤਾ ਸੀ ਕਿ ਰਸ਼ਪਾਲ ਸਿੰਘ ਸੰਧੜਾ ਦਾ ਮੁੰਡਾ ਹੀ ਇਲੈਕਸ਼ਨ ਵਿੱਚ ਖੜਾ ਹੋਇਆ, ਜਿਹਦਾ ਨਾਮ ਆ ਅੰਮ੍ਰਿਤਪਾਲ ਸਿੰਘ ਸੰਧੜਾ, ਜਿਹੜਾ ਸਾਡੇ ਗਿੱਲ ਹਲਕੇ 'ਚੋਂ ਖੜਾ ਹੋਇਆ ਸੀ ਤੇ ਚੋਣ ਨਿਸ਼ਾਨ ਉਹਦਾ ਬਾਲਟੀ ਸੀ, ਜੋ ਸਿਮਰਨਜੀਤ ਸਿੰਘ ਮਾਨ ਕੰਨੀਓਂ, ਅੰਮ੍ਰਿਤਸਰ ਕੰਨੀਓਂ ਖੜਾ ਹੋਇਆ ਸੀ। ਸੋ ਰਸ਼ਪਾਲ ਸਿੰਘ ਸੰਧੜੇ ਬਾਰੇ ਜਾਣਕਾਰੀ ਸੀ। ਅਗਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਕਮੈਂਟਾਂ ਦੀ ਸਾਂਝ ਪਾਇਆ ਕਰੋ ਕਿ ਹੋਰ ਵੀ ਤੁਹਾਡੇ ਅੱਗੇ ਇਹੋ ਜਿਹੇ ਕਿਰਦਾਰ ਤੇ ਇਹੋ ਜਿਹੀਆਂ ਵੀਡੀਓ ਲਿਆ ਸਕੀਏ। ਸਤਿ ਸ਼੍ਰੀ ਅਕਾਲ।